ਉਹ ਨਿਹੰਗ ਸਿੰਘ ਕਿਤੇ ਤੁਰ ਪਿਆ ਸਖੀ ਸਰਵਰੀਆਂ ਨਾਲ। ਰਾਤ ਨੂੰ ਉਹਨਾਂ ਸਖੀ ਸਰਵਰੀਆਂ ਨੇ ਪੜਾਅ ਕੀਤਾ, ਸਵੇਰਾ ਹੋਇਆ, ਡੇਰਾ ਡੰਡਾ ਕੂਚ ਕਰਨਾ ਹੀ ਸੀ ਨਾ। ਇੱਕ ਸਖੀ ਸਰਵਰ ਦਾ ਪੁਜਾਰੀ ਕਹਿੰਦਾ, ਹੇ ਲੱਖ ਦਾਤਿਆ ਸੁੱਖ ਵਰਤਾਈ। ਸਖੀ ਸਰਵਰ ਨੂੰ ਲੱਖਾਂ ਦਾ ਦਾਤਾ ਕਹਿੰਦੇ ਨੇ। ਤੇ ਨਿਹੰਗ ਸਿੰਘ ਬਿਸਤਰਾ ਮੁੱਢ ਕਰਾ ਕੇ ਪਿਛਾਂਹ ਨੂੰ ਤੁਰ ਪਿਆ। ਉਹਨਾਂ ਪੁੱਛਿਆ, ਪਿਛਾਂਹ ਮੁੜ ਚੱਲੇ ਆ, ਗਾਂਹ ਨਹੀਂ? ਅਜੇ ਧੌਂਕਲ ਤੇ ਦੂਰ ਹੈ ਜਿੱਥੇ ਜਾ ਕੇ ਟੱਲ ਚੁੰਮਣਾ। ਉਹਨੇ ਕਿਹਾ, ਮੈਂ ਨਹੀਂ ਜਾਣਾ ਤੁਹਾਡੇ ਨਾਲ, ਮੈਂ ਤੁਹਾਡੇ ਦੇਵਤੇ ਕੋਲ ਪਹੁੰਚਣਾ ਹੀ ਨਹੀਂ ਚਾਹੁੰਦਾ। ਉਹਨਾਂ ਆਖਿਆ, ਓਏ ਅਕਲ ਕਰ ਨਿਹੰਗਾ, ਕਹਿੰਦੇ ਭੰਗ ਤੇ ਨਹੀਂ ਪੀ ਲਈ, ਲੱਖਾਂ ਦੇ ਦਾਤੇ ਕੋਲ ਨਹੀਂ ਜਾਣਾ ਤੇ ਹੋਰ ਕਿੱਥੇ ਜਾਣਾ ਈ? ਕਹਿੰਦਾ, ਜੇ ਕਰੋੜਾਂ ਦੀ ਲੋੜ ਪੈ ਗਈ ਤੇ ਫਿਰ ਤੁਹਾਡਾ ਕਿਹੜਾ ਪਿਓ ਲੱਭਾਂਗਾ ਮੈਂ? ਉਹ ਤੁਹਾਡਾ ਤੇ ਲੱਖਾਂ ਉੱਤੇ ਖਲੋਤਾ ਨਾ। ਜੇ ਕਰੋੜਾਂ ਦੀ ਲੋੜ ਪੈ ਗਈ ਫਿਰ ਕਿਹਦੇ ਕੋਲ ਜਾਊਂ, ਫਿਰ ਕਿਹੜਾ ਦਰ ਲੱਭਾਂਗਾ? ਮੈਂ ਤੇ ਉੱਥੇ ਜਾਵਾਂਗਾ ਜਿਹੜਾ ਬਾਪੂ ਇਹ ਗੱਲ ਕਹਿੰਦਾ ਭਈ ਕੋਟ ਸੂਰ ਜਾਂ ਕੇ ਪ੍ਰਗਾਸ, ਜਿਸ ਵਾਹਿਗੁਰੂ ਦੇ ਦਰਬਾਰ ਵਿੱਚ ਕਰੋੜਾਂ ਸੂਰਜ ਚਾਨਣਾ ਕਰਦੇ ਨੇ, ਕਰੋੜਾਂ। ਅਨਕ ਬਰਮੈ ਜਾਂ ਕੇ ਵੇਦ ਧੁਨ ਕਰਹਿ, ਅਨਕ ਮਹੇਸ਼ ਬੈਸ ਧਿਆਨ ਧਰਹਿ, ਅਨਕ ਪੁਰਖ ਅੰਸਾ ਅਵਤਾਰ, ਅਨਕ ਇੰਦਰ ਊਬੇ ਦਰਬਾਰ, ਅਨਕ ਪਵਨ ਪਾਵਕ ਅਰ ਨੀਰ, ਅਨਕ ਰਤਨ ਸਾਗਰ ਦਧ ਖੀਰ। ਉਥੇ ਕਈ ਸਮੁੰਦਰ, ਉਥੇ ਕਈ ਧਰਤੀਆਂ, ਉਥੇ ਕਈ ਸੂਰਜ।